Welcome to Khanna news live. ਅੱਜ ਸਥਾਨਕ ਰਾਮਗੜੀਆ ਭਵਨ, ਜੀਟੀ ਰੋਡ, ਭੱਟੀਆਂ ਵਿਖੇ ਹੋਏ ਸਾਦੇ ਤੇ ਪ੍ਰਭਾਵਸ਼ਾਲੀ ਪ੍ਰੋਗਰਾਮ ਦੌਰਾਨ ਟਰੱਕ ਬਾਡੀ ਬਿਲਡਰਜ਼ ਹਰਜੀਤ ਸਿੰਘ ਖਰੇ ਦੇ ਪੋਤਰੇ ਅਤੇ ਸੁਖਦੀਪ ਸਿੰਘ ਦੇ ਪੁੱਤਰ ਅਵਤਾਰ ਸਿੰਘ ਖਰੇ ਦਾ ਸ਼ਹੀਦੀ ਸਭਾ ਨੂੰ ਸਮਰਪਿਤ ਪਲੇਠੇ ਟਰੈਕ ਵਾਰ ਸ਼ਹੀਦਾਂ ਦੀ ਦਾ ਪੋਸਟਰ ਜਾਰੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਨੌਜਵਾਨ ਗਾਇਕ ਅਵਤਾਰ ਖਰੇ ਨੇ ਦੱਸਿਆ ਕਿ ਉਸ ਦੇ ਪਰਿਵਾਰ ਵੱਲੋਂ ਇਸ ਲਈ ਬੜਾ ਉਤਸ਼ਾਹ ਮਿਲਿਆ ਹੈ ਅਤੇ ਭਵਿੱਖ ਵਿੱਚ ਵੀ ਧਾਰਮਿਕ, ਸੱਭਿਆਚਾਰਕ ਅਤੇ ਸਮਾਜ ਦੀ ਬਿਹਤਰੀ ਲਈ ਆਪਣੀਆਂ ਰਚਨਾਵਾਂ ਨੂੰ ਪੇਸ਼ ਕਰਦਾ ਰਹੇਗਾ। ਇਸ ਮੌਕੇ ਗਾਇਕ ਅਤੇ ਸੰਗੀਤਕਾਰ ਲੱਕੀ ਧੀਮਾਨ ਨੇ ਕਿਹਾ ਕਿ ਨੌਜਵਾਨ ਗਾਇਕ ਵੱਲੋਂ ਪੇਸ਼ ਕੀਤੀ ਪਲੇਠੀ ਵਾਰ ਸ਼ਹੀਦਾਂ ਨੂੰ ਸਮਰਪਿਤ ਹੈ। ਉਹਨਾਂ ਆਸ ਪ੍ਰਗਟਾਈ ਉਹ ਆਪਣੀ ਗਾਇਕੀ ਨੂੰ ਇਸੇ ਤਰ੍ਹਾਂ ਸਰੋਤਿਆਂ ਦੇ ਰੂਬਰੂ ਕਰਦਾ ਰਹੇਗਾ। ਇਸ ਮੌਕੇ ਹਰਜੀਤ ਸਿੰਘ ਖਰੇ, ਸ਼ਮਿੰਦਰ ਸਿੰਘ ਮਿੰਟੂ, ਵਰਿੰਦਰ ਸਿੰਘ ਦਹੇਲੇ, ਬਲਦੇਵ ਸਿੰਘ ਮਠਾੜੂ, ਗੁਰਨਾਮ ਸਿੰਘ ਭਮਰਾ, ਮਨਜੀਤ ਸਿੰਘ ਧੰਜਲ, ਸੁਖਦੀਪ ਸਿੰਘ ਖਰੇ, ਸਤਵੀਰ ਸਿੰਘ, ਸਾਹਿਤਕਾਰ ਸਨੇਹਿੰਦਰ ਮਿੱਲੂ, ਪਰਮਜੀਤ ਸਿੰਘ ਧੀਮਾਨ, ਰਮਨਵੀਰ ਸਿੰਘ, ਧਰਮਿੰਦਰ ਚਾਂਦਲਾ, ਹਰਜੀਤ ਸਿੰਘ ਸੋਨੂ, ਵਿਸ਼ਾਲ ਕੁਮਾਰ, ਬਾਬਾ ਮਿਹਰ ਸਿੰਘ, ਵਰਿੰਦਰ ਸਿੰਘ, ਲਿੱਕੜ ਸਿੰਘ ਬਾਬਾ ਜੀ, ਅਮਰਜੀਤ ਸਿੰਘ ਮੈਨੇਜਰ ਅਤੇ ਹੋਰ ਵੀ ਹਾਜ਼ਰ ਸਨ।
ਬਾਜ਼ਾਰਾਂ ਚੋਂ ਇੱਕ ਦਿਨ ਮੈਂ ਸਰਹੰਦ ਪਹੁੰਚਿਆ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ। ਆਓ ਰਸਨਾ ਸਾਂਝੀ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਾਬਾ ਵਿਸ਼ਵਕਰਮਾ ਰਾਮਗੜੀਆ ਭਵਨ ਭੱਟੀਆਂ Khanna ਵਿਖੇ ਔਰ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਵਿਚਾਰ ਗੱਲ ਸਾਂਝੀ ਕਰਨ ਜਾ ਰਹੇ ਹਾਂ ਕਿ ਅਹ, ਸਰਦਾਰ ਬਹਾਦਰ ਸਰਦਾਰ ਅਹ, ਸਰਦਾਰ ਹਰਜੀਤ ਸਿੰਘ ਜੀ ਖਰੇ ਸਾਹਿਬ, ਉਹਨਾਂ ਦੇ ਪੋਤਰਾ ਸਾਹਿਬ ਸਰਦਾਰ ਬਹਾਦਰ ਸਰਦਾਰ ਅਵਤਾਰ ਸਿੰਘ ਜੀ ਖਰੇ ਸਾਹਿਬ ਔਰ ਸਰਦਾਰ ਸੁਖਦੀਪ ਸਿੰਘ ਜੀ ਉਹਨਾਂ ਦੇ ਬੇਟੇ ਵੱਲੋਂ ਇੱਕ ਲਾਸਾਨੀ ਸ਼ਹਾਦਤ ਨੂੰ ਅਹ, ਦੇ ਮੌਕੇ ਤੇ ਇੱਕ ਵਾਰ ਪੇਸ਼ ਕੀਤੀ ਗਈ ਹੈ। ਬੇਨਤੀ ਕਰਦੇ ਹਾਂ ਆਪਾਂ ਸਾਰੇ, ਕਿਉਂਕਿ ਅਸੀਂ ਅਹ, ਜਿਹੜੇ ਸਾਡੇ ਬੱਚੇ ਨੇ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਸਾਡੇ ਗੁਰੂਆਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਨਹੀਂ ਪਤਾ। ਉਹ ਇੱਕ ਵਾਰ ਜਿਹੜੀ ਸਰਦਾਰ ਅਵਤਾਰ ਸਿੰਘ ਜੀ ਖਰੇ ਸਾਹਿਬ ਉਹਨਾਂ ਨੇ ਗਾਈ ਹੈ। ਮੈਂ ਬੇਨਤੀ ਕਰੂੰਗਾ ਕਿ ਜਿੱਥੇ ਤੱਕ ਸਾਡਾ ਇਹ ਮੈਸੇਜ ਪਹੁੰਚਦਾ, ਆਓ ਆਪਾਂ ਇਹ ਵਾਰ ਸੁਣੀਏ, ਆਪਣੇ ਬੱਚਿਆਂ ਨੂੰ ਵੀ ਸੁਣਾਈਏ ਔਰ ਇਸ ਵਾਰ ਦੇ ਨਾਲ ਇਹਨੂੰ ਸ਼ੇਅਰ ਵੀ ਕਰੀਏ, ਲਾਈਕ ਵੀ ਕਰੀਏ, ਕਮੈਂਟ ਵੀ ਕਰੀਏ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੁਰਬਾਨੀ ਕੀਤੀ ਹੈ। ਸਰਦਾਰ ਬਹਾਦਰ ਸਰਦਾਰ ਹਰਜੀਤ ਸਿੰਘ ਖਰੇ ਵੀ ਖੜੇ ਨੇ ਔਰ ਸਰਦਾਰ ਬਹਾਦਰ ਸਰਦਾਰ ਸੁਖਦੀਪ ਸਿੰਘ ਜੀ ਔਰ ਸਰਦਾਰ ਅਵਤਾਰ ਸਿੰਘ ਜੀ ਜਿਨ੍ਹਾਂ ਨੇ ਇਹ ਵਾਰ ਗਾਈ ਹੈ। ਮੈਂ ਬੇਨਤੀ ਕਰੂੰਗਾ ਕਿ ਅ, ਬਾਬਾ ਜੀ ਨੇ ਇਹਨਾਂ ਨੂੰ ਸੁੰਦਰ ਕੰਠ ਬਖਸ਼ਿਆ, ਆਪਾਂ ਸਾਰੇ ਜਿੱਥੇ ਤੱਕ ਇਹ ਮੈਸੇਜ ਪਹੁੰਚਦਾ ਇਹ ਵਾਰ ਸੁਣੀਏ ਔਰ ਇਹ- ਇਹਨਾਂ ਨੂੰ ਆਪਾਂ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੰਦਾ ਆਪ ਨਹੀਂ ਲਿਖ ਸਕਦਾ, ਪਰਮਾਤਮਾ ਲਿਖਾਉਂਦਾ। ਉਹਨਾਂ ਦੀ ਕਿਰਪਾ ਸਦਕਾ ਨਾਲ ਮੈਂ ਲਿਖ ਸਕਿਆ ਤੇ ਗਾ ਸਕਿਆ। ਬਸ ਰੱਬ ਇੰਨੀ ਕੁ ਤਰੱਕੀ ਬਖਸ਼ੇ ਕਿ ਅੱਗੇ ਇਹੋ ਜਿਹੀ ਕਲਮ ਮੇਰੀ ਚੱਲਦੀ ਰਹੇ।
ਖਹਿਰਾ ਸਾਹਿਬ, ਜਿਹੜੀ ਤੁਸੀਂ ਵਾਰ ਹੈ ਉਹਨੂੰ ਗਾ ਕੇ ਦੱਸ ਸਕਦੇ ਹੋ?
ਤਾਂ ਕਿ ਮੈਂ ਕੁਝ ਕੁ ਲਾਈਨਾਂ ਤੁਹਾਨੂੰ ਦੱਸ ਸਕਦਾ। ਇਹ ਬਾਬਾ ਅਜੀਤ ਸਿੰਘ ਜੀ ਵਾਲਾ ਪੈਰਾ ਕਿ ਅਜੀਤ ਸਿੰਘ ਵੇਖੋ ਤੇਗ ਨੂੰ ਨਿਹਾਰਦੇ, ਹੱਥ ਲੱਗਦੀ ਹੈ ਤੇਗ ਫਿਰ ਸਿਰ ਤਾਰਦੇ। ਮੈਂ ਦੁਬਾਰਾ ਦੱਸਦਾ ਕਿ ਅਜੀਤ ਸਿੰਘ ਵੇਖੋ ਤੇਗ ਨੂੰ ਨਿਹਾਰਦੇ, ਹੱਥ ਲੱਗਦੀ ਹੈ ਤੇਗ ਫਿਰ ਸਿਰ ਤਾਰਦੇ। ਨਾਮ ਸੀ ਅਜੀਤ ਨਾ ਕੋਈ ਜਿੱਤ ਸਕਿਆ, ਚਮਕੌਰ ਦੀ ਗੜੀ 'ਚ ਜਥਾ ਪੰਜ ਦਾ ਗਿਆ। ਉਦੋਂ ਪਾਈ ਸੀ ਸ਼ਹੀਦੀ ਉਹਨਾਂ ਰਣ ਵਿੱਚ, ਰੱਬ ਨਾਮ ਵਸਦਾ ਏ ਹਰ ਕਣ ਵਿੱਚ।
ਇਹ ਤੁਸੀਂ ਰਿਕਾਰਡ ਕਰਾਈ ਹੈ ਕੈਸੇਟ ਜਾਂ ਕੋਈ ਕੁਝ ਆ ਰਿਹਾ ਸ਼ਬਦ ਵਗੈਰਾ?
ਇਹ ਮੈਂ ਖੁਦ ਰਿਕਾਰਡ ਕਰਾਈ ਹੈ ਜੀ।
ਠੀਕ ਹੈ ਜੀ।
ਖੁਦ ਹੀ ਆਪਣੇ ਮੈਂ ਚੈਨਲ ਤੇ ਪਾਉਂਗਾ। ਚੈਨਲ ਦਾ ਨਾਮ ਜੀ ਹੈਗਾ ਏਕੇ ਪ੍ਰੈਜ਼ੈਂਟ, ਤੇ ਉਹਦੇ ਤੇ ਸਾਰੇ ਜਾਣੇ ਜ਼ਰੂਰ ਪਿਆਰ ਦਿਖਾਇਓ ਜ਼ਰੂਰ।
ਸਿੰਘ ਜੀ, ਅੱਜ ਅਮ, ਇੱਕ ਜਵਾਨ ਨੇ ਤੁਹਾਡੇ ਅਵਤਾਰ ਸਿੰਘ ਬੇਟਾ ਤੁਹਾਡਾ ਪੋਤਰਾ, ਉਸ ਵੱਲੋਂ ਇੱਕ ਗਾਇਕੀ ਦੇ ਖੇਤਰ ਦੇ ਵਿੱਚ ਜਿਹੜਾ ਪੈਰ ਧਰਿਆ ਗਿਆ, ਤੇ ਕੀ ਕਹਿਣਾ ਜੀ ਉਹਨੇ ਵੱਲੋਂ ਜਿਹੜੀ ਅੱਜ ਵਾਰ ਗਾਈ ਗਈ ਹੈ, ਇੱਕ ਟਰੈਕ ਤੇ ਭੇਜ ਰਿਹਾ ਹੈ?
ਮਤਲਬ ਜੇ ਬੱਚੇ ਦੀ ਸ਼ੌਕ ਹੋਇਆ ਗਾਇਕੀ ਦੇ ਵਿੱਚ ਪੈਰ ਰੱਖਣ ਦਾ, ਇਹਨੂੰ ਮੇਰੇ ਤੋਂ ਇਹਨੇ ਪੁੱਛਿਆ ਵੀ ਮੈਂ ਦਾਦਾ ਜੀ ਆਹ ਕੰਮ ਕਰਨਾ। ਮੈਂ ਕਿਹਾ ਵੀ ਬਹੁਤ ਖੁਸ਼ੀ ਦੀ ਗੱਲ ਹੈ, ਅਗਰ ਤੂੰ ਇਸ ਰਸਤੇ ਤੇ ਚੱਲ ਪੈਣਾ ਤੇ ਰਾਗ ਗਾਉਂਦਾ, ਗੁਰੂਆਂ ਗੁਰੂਆਂ ਦੇ ਮੁਤਾਬਕ ਸ਼ਬਦ ਗਾਇਨ ਕਰਦਾ, ਤੈਨੂੰ ਇਸ ਇਸ ਦੇ ਮੁਤਾਬਕ ਤੈਨੂੰ ਪਰਮਾਤਮਾ ਤਰੱਕੀ ਦਊਗਾ। ਆਪਣਾ ਹੌਸਲਾ ਬੁਲੰਦ ਕਰ, ਅਹ ਪੂਰੀ ਹਿੰਮਤ ਨਾਲ ਆਪਣਾ ਮਿਹਨਤ ਕਰ।
ਠੀਕ ਹੈ ਜੀ। ਹਾਂ ਜੀ ਸੁਖਦੀਪ ਜੀ, ਕੀ ਕਹਿਣਾ ਅੱਜ ਤੁਹਾਡਾ ਜਵਾਨ ਆ ਜਿਹੜਾ ਇੱਕ ਅਹ, ਕਿ ਜਿਵੇਂ ਕਹਿੰਦੇ ਆ ਵੀ ਕੰਮ ਕਾਰ ਦੇ ਨਾਲ ਨਾਲ ਇੱਕ ਆਪਣੇ ਜਿਹੜੇ ਉਹਦਾ ਸ਼ੌਕ ਵੀ ਆ ਗਾਉਣਾ ਗੁਣਗੁਣਾਉਣਾ, ਤੇ ਅੱਜ ਇੱਕ ਉਹਦੇ ਵੱਲੋਂ ਇੱਕ ਵਾਰ ਗਾਈ ਗਈ ਹੈ, ਧਾਰਮਿਕ ਵਾਰ ਤੋਂ ਆਪਣੀ ਉਹ ਗਾਇਕੀ ਨੂੰ ਜਿਹੜਾ ਸ਼ੁਰੂ ਕਰ ਰਿਹਾ, ਕੀ ਕਹਿਣਾ ਜੀ ਉਹਦੇ ਬਾਰੇ?
ਮੈਂ ਤਾਂ ਇਹੀ ਕਹੂੰਗਾ, ਬ- ਜਦੋਂ ਇਹ ਗਾਉਣਾ ਨੇ ਸ਼ੁਰੂ ਕੀਤਾ, ਦੂਏ ਗਾਣਿਆਂ ਤੋਂ ਦੇਖ ਕੇ ਗਾਉਣਾ ਸ਼ੁਰੂ ਕੀਤਾ ਸੀ ਇਹਨੇ, ਉਹਨਾਂ ਦੇ ਨਾਲ ਨਾਲ ਗਾਉਂਦਾ ਸੀਗਾ। ਮੈਨੂੰ ਇਹਦੇ ਬਾਰੇ ਕੋਈ ਨੌਲੇਜ ਹੈ ਨਹੀਂ ਸੀਗੀ ਤੇ ਮੈਨੂੰ ਮੇਰੇ ਛੋਟੇ ਬੇਟੇ ਨੇ ਦੱਸਿਆ ਕਿ ਹਾਂ ਵੀ ਤੁਸੀਂ ਆਪਣੇ ਅਹ, ਮੇਰੇ ਵੀਰੇ ਨੂੰ ਸੁਣ ਕੇ ਦੇਖੋ ਕਿ ਹਾਂ ਵੀ ਉਹਨੂੰ ਗਾਣਾ ਗਾਉਣਾ ਆਉਂਦਾ।
ਓਕੇ।
ਫਿਰ ਇਹਨੇ ਦੱਸਿਆ ਮੈਨੂੰ ਕਿ ਮੈਂ ਜੀ ਲਿਖਣਾ ਸ਼ੁਰੂ ਕੀਤਾ ਹੋਇਆ। ਫਿਰ ਮੈਨੂੰ ਗਾਣੇ ਇਹਨੇ ਸੁਣਾਏ ਕੁਛ ਤੇ ਗਾਹਾਂ ਪ੍ਰਮੋਟ ਕਰਨ ਵਾਸਤੇ ਅਸੀਂ ਇਹਨੂੰ ਲੈ ਕੇ ਗਏ ਸਟੂਡੀਓ ਤੇ, ਜਿੱਥੇ ਗਾਣਾ ਇਹਨੇ ਰਿਲੀਜ਼ ਕੀਤਾ। ਅੱਜ ਢਾਈ ਵਜੇ ਇਹ ਗਾਣਾ ਰਿਲੀਜ਼ ਹੋ ਜਾਊਗਾ। ਵਾਰ ਵਾਰ ਜਿਹੜੀ ਆ ਢਾਈ ਵਜੇ ਰਿਲੀਜ਼ ਹੋ ਜਾਊਗੀ ਤੇ ਸਾਰੇ ਆਪਣੇ ਦਰਸ਼ਕਾਂ ਨੂੰ ਹੈਗਾ ਕਿ ਸਾਰੇ ਇਹਨੂੰ ਸੁਣਨ, ਬਹੁਤ ਪਿਆਰ ਦੇਣ, ਲਾਈਕ ਤੇ ਕਮੈਂਟ ਕਰਨ।
ਠੀਕ ਹੈ ਜੀ, ਓਕੇ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।